ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਇਸ ਵੀਡੀਓ ਵਿੱਚ ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ ਜੀ ਅਤੇ ਬਾਬਾ ਫਤਿਹ ਸਿੰਘ ਜੀ ਦਾ ਗੌਰਵਸ਼ਾਲੀ ਸੰਖੇਪ ਇਤਿਹਾਸ ਜਾਂ ਕਹਿ ਲਓ SAKA SARHAND ਬਾਰੇ ਵਰਣਨ ਕਰਾਂਗੇ। ਮੈਂ ਆਮ ਤੌਰ ਤੇ ਆਪਣੀ ਵੀਡੀਓ ਵਿੱਚ ਕਹਿੰਦੀ ਹੁੰਦੀ ਹਾਂ ਕਿ ਬੱਚਿਆਂ ਵਿੱਚ ਪਰਸਨੈਲਿਟੀ ਡਿਵੈਲਪ ਕਰਨ ਦਾ, ਸਿੱਖੀ ਸਿਦਕ ਪਾਉਣ ਦਾ ਮੈਕਸੀਮਮ ਜਿਹੜਾ ਰੋਲ ਵਾ ਉਹ ਮਾਂ ਦਾ ਜਾਂ ਦਾਦੀ ਦਾ ਹੁੰਦਾ ਹੈ, ਕਿਉਂਕਿ 13-14 ਸਾਲ ਤੱਕ ਜਿਹੜੇ ਬੱਚੇ ਆ ਉਹ ਮੈਕਸੀਮਮ ਟਾਈਮ ਜਿਹੜਾ ਹੈਗਾ ਵਾ ਆਪਣੇ ਮਾਂ ਕੋਲ ਸਪੈਂਡ ਕਰਦੇ ਆ। ਅਤੇ ਜੇ ਮਾਂ ਆਪਣਾ ਟਾਈਮ ਕੱਢ ਕੇ, ਠੀਕ ਹੈ, ਹੋਰ ਕੰਮਾਂ ਨੂੰ ਛੱਡ ਕੇ ਥੋੜ੍ਹਾ ਜਿਹਾ ਉਹਨਾਂ ਨੂੰ ਆਪਣਾ ਟਾਈਮ ਦੇਵੇ ਅਤੇ ਬੱਚੇ ਬਹੁਤ ਜ਼ਿਆਦਾ ਜਿਹੜੇ ਹੈਗੇ ਆ ਪਰਪੱਕ ਜਿਹੜੇ ਹੈਗੇ ਆ ਉਹ ਪਰਸਨੈਲਿਟੀ ਦੇ ਮਾਲਕ ਬਣਨਗੇ। ਅਤੇ ਇਸ ਲਈ ਜ਼ਰੂਰੀ ਆ ਕਿ ਸਾਡਾ ਇਤਿਹਾਸ ਤਾਂ ਸਿੱਖ ਇਤਿਹਾਸ ਜਿਹੜਾ ਹੈਗਾ ਕੁਰਬਾਨੀਆਂ ਨਾਲ ਭਰਿਆ ਹੋਇਆ ਹੈ। ਕਿਸੇ ਇੱਕ ਦੀ ਵੀ ਸਾਖੀ ਚੁੱਕ ਲਓ ਤਾਂ ਉਹ ਤੁਹਾਡੇ ਲੂੰ ਕੰਡੇ ਜਿਹੜੇ ਖੜ੍ਹੇ ਕਰ ਦੇਵੇਗੀ। ਅਤੇ ਇਸ ਲਈ ਜ਼ਰੂਰੀ ਆ ਕਿ ਭਾਵੇਂ ਅੱਜ ਉਹ ਕੋਈ ਲੜਕੀ ਆ, ਉਹਨੇ ਫਿਊਚਰ 'ਚ ਮਾਂ ਬਣਨਾ ਹੈ, ਤਾਂ ਉਹ ਪਹਿਲਾਂ ਆਪ ਆਪਣੇ ਵਿੱਚ ਇਨਪੁਟ ਕਰੇ ਉਹੋ ਜਿਹੀਆਂ ਚੀਜ਼ਾਂ ਨੂੰ, ਉਹ ਆਪ ਸਿੱਖ ਇਤਿਹਾਸ ਬਾਰੇ ਚੰਗੀਆਂ ਗੱਲਾਂ ਬਾਰੇ ਜਾਣੂ ਹੋਵੇ, ਫਿਰ ਹੀ ਉਹ ਅੱਗੇ ਆਪਣੇ ਬੱਚਿਆਂ ਨੂੰ ਕੋਈ ਜਾਣਕਾਰੀ ਦੇ ਸਕੇਗੀ। ਇੱਥੇ ਜਿਹੜੀ ਹੈਗੀ ਆ ਬੱਚਿਆਂ ਨੂੰ ਦਾਦੀ ਮਾਂ ਜਿਹੜੀ ਹੈਗੀ ਆ ਉਹ ਗੁਰੂ ਦੇ ਇਤਿਹਾਸਾਂ ਬਾਰੇ ਦੱਸ ਰਹੀ ਆ ਕਿ ਛੋਟੇ ਸਾਹਿਬਜ਼ਾਦੇ ਜਿਹੜੇ ਹੈਗੇ ਆ ਕਿਵੇਂ ਸ਼ਹੀਦ ਹੋਏ। ਕਹਿੰਦੇ ਚੜ੍ਹਦੇ ਦਸੰਬਰ ਦੇ ਮਹੀਨੇ ਮਾਤਾ ਸੁਰਜੀਤ ਕੌਰ ਜੀ ਆਪਣੇ ਛੋਟੇ ਪੁੱਤਰ ਕੋਲ ਜਲੰਧਰ ਆਪਣੇ ਪੋਤਿਆਂ ਨੂੰ ਮਿਲਣ ਆਈ ਹੈ। ਉਹ ਆਪਣੇ ਪੋਤਿਆਂ ਨੂੰ ਅੰਤਾਂ ਦਾ ਪਿਆਰ ਕਰਦੀ ਹੈ। ਉਸਨੇ ਆਪਣੇ ਪੋਤਿਆਂ ਦਾ ਨਾਮ ਤਜਿੰਦਰ ਸਿੰਘ ਅਤੇ ਹਰਕੀਰਤਨ ਸਿੰਘ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਆਏ ਮੁੱਖ ਵਾਕ ਦੇ ਪਹਿਲੇ ਅੱਖਰ ਤੋਂ ਰੱਖਿਆ ਸੀ। ਕਿ ਸਿੱਖਾਂ ਵਿੱਚ ਇੱਕ ਰੀਤ ਹੁੰਦੀ ਹੈ ਕਿ ਜਿਹੜੇ ਬੱਚੇ ਦਾ ਨਾਮ ਜਿਹੜਾ ਹੈਗਾ ਵਾ ਉਹ ਗੁਰੂ ਗ੍ਰੰਥ ਸਾਹਿਬ ਜੀ ਦੇ ਜੋ ਵੀ ਪੇਜ ਦਾ ਪਹਿਲਾ ਵਾਕ ਆਉਂਦਾ ਹੈ, ਮੁੱਖ ਵਾਕ ਦਾ ਪਹਿਲਾ ਅੱਖਰ ਆਉਂਦਾ, ਉਸੇ ਦੇ ਨਾਂ 'ਤੇ ਹੀ ਰੱਖਿਆ ਜਾਂਦਾ ਹੈਗਾ ਵਾ। ਰੱਬੀ ਨਾਮ ਰੰਗ ਵਿੱਚ ਰੰਗੀ ਰੂਹ ਮਾਤਾ ਸੁਰਜੀਤ ਕੌਰ ਨਿਤਨੇਮ ਅਤੇ ਗੁਰਬਾਣੀ ਦਾ ਨਿਰੰਤਰ ਸਹਿਜ ਪਾਠ ਕਰਦੀ ਰਹਿੰਦੀ ਹੈ। ਨਿਤਨੇਮ ਜਿਹੜਾ ਮਤਲਬ ਵੀ ਡੇਲੀ ਆਪਾਂ ਪਾਠ ਕਰਦੇ ਹਾਂ ਅਤੇ ਸਹਿਜ ਪਾਠ ਗੁਰੂ ਗ੍ਰੰਥ ਸਾਹਿਬ ਜੀ ਦੇ ਜਿਹੜੇ ਹੈਗੇ ਆ ਡੇਲੀ ਤੁਸੀਂ ਇੱਕ ਜਾਂ ਦੋ ਜਾਂ 10 ਅੰਗ ਜਿਹੜੇ ਹੈਗੇ ਆ ਉਹ ਪੜ੍ਹ ਸਕਦੇ ਹੋ, ਪਾਠ ਕਰ ਸਕਦੇ ਹੋ। ਪੋਤੇ ਵੀ ਦਾਦੀ ਜੀ ਨੂੰ ਮਿਲ ਕੇ ਬਹੁਤ ਖੁਸ਼ ਹੋਏ। ਪੋਤੇ ਰਾਤ ਨੂੰ ਦਾਦੀ ਜੀ ਨਾਲ ਹੀ ਸੌਂਦੇ ਸਨ। ਦਾਦੀ ਜੀ ਨੂੰ ਇਸ ਗੱਲ ਦਾ ਬਹੁਤ ਦੁੱਖ ਸੀ ਕਿ ਉਸਦੇ ਵੱਡੇ ਪੋਤਰੇ ਦੇ ਸਿਰ 'ਤੇ ਕੇਸ ਨਹੀਂ ਹਨ। ਤੁਸੀਂ ਆਹ ਦੇਖ ਸਕਦੇ ਹੋ, ਹੈ ਨਾ।
ਉਹ ਅਕਾਲ ਪੁਰਖ ਜੀ ਦੇ ਚਰਨਾਂ ਵਿੱਚ ਦੋ ਵਕਤ ਅਰਦਾਸ ਕਰਦੀ ਰਹਿੰਦੀ ਸੀ ਕਿ ਦਾਤਾ, ਮੇਰੇ ਘਰ ਸਿੱਖੀ ਦਾ ਬੂਟਾ ਸਦਾ ਹਰਿਆ ਰਹੇ। 19 ਦਸੰਬਰ ਦੀ ਸ਼ਾਮ ਹੋਈ। ਪੋਤਿਆਂ ਨੇ ਦਾਦੀ ਜੀ ਦਾ ਬਿਸਤਰਾ ਫਰਸ਼ ਉੱਤੇ ਲੱਗਿਆ ਵੇਖ ਕੇ ਪੁੱਛਿਆ, "ਦਾਦੀ ਜੀ," ਵੇਖੋ ਇਹਨਾਂ ਨੇ ਬਿਸਤਰਾ ਆਪਣਾ ਜਿਹੜਾ ਹੈਗਾ ਫਰਸ਼ ਉੱਤੇ ਲਗਾਇਆ ਹੋਇਆ ਹੈ, ਬੈੱਡ 'ਤੇ ਨਹੀਂ, ਫਰਸ਼ 'ਤੇ ਲਗਾਇਆ ਹੋਇਆ ਹੈ। "ਦਾਦੀ ਜੀ, ਕੀ ਗੱਲ, ਤੁਸੀਂ ਅੱਜ ਬਿਸਤਰਾ ਫਰਸ਼ 'ਤੇ ਵਿਛਾ ਲਿਆ?" ਦਾਦੀ ਨੇ ਲੰਮਾ ਸਾਹ ਲੈ ਕੇ ਹੱਥ ਜੋੜ ਕੇ ਕਿਹਾ, "ਧੰਨ ਦਸ਼ਮੇਸ਼ ਪਿਤਾ, ਧੰਨ ਦਸ਼ਮੇਸ਼ ਪਿਤਾ," ਅਤੇ ਪੋਤਿਆਂ ਨੂੰ ਗੋਦੀ 'ਚ ਬਿਠਾ ਕੇ ਕੰਬਲ ਦੀ ਬੁੱਕਲ ਮਾਰ ਮਮਤਾ ਦਾ ਨਿੱਘ ਦਿੰਦਿਆਂ ਕਿਹਾ, "ਪੁੱਤਰੋ, ਇਹ ਉਹ ਰਾਤ ਦੀ ਸ਼ੁਰੂਆਤ ਹੈ ਜਿਸ ਰਾਤ ਦਸ਼ਮੇਸ਼ ਪਿਤਾ ਜੀ, ਯਾਨੀ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਆਨੰਦਾਂ ਦੀ ਪੁਰੀ, ਯਾਨੀ ਕਿ ਅਨੰਦਪੁਰ ਸਾਹਿਬ ਨੂੰ ਛੱਡਿਆ ਸੀ ਅਤੇ ਸਾਰਾ ਪਰਿਵਾਰ ਕੁਝ ਦਿਨਾਂ ਵਿੱਚ ਹੀ ਸ਼ਹੀਦ ਹੋ ਗਿਆ ਸੀ। ਇਸ ਬਾਰੇ ਮੈਂ ਜਿਹੜੀ ਹੈਗੀ ਆ, ਜਿਹੜੀ ਸਾਖੀ ਆ, ਉਹ ਪਹਿਲੀ ਵੀਡੀਓ 'ਚ ਦੱਸ ਚੁੱਕੀ ਹੈਗੀ ਆ, ਸਾਕਾ ਚਮਕੌਰ ਸਾਹਿਬ, ਕਿ ਕਿਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਨੂੰ ਅਨੰਦਪੁਰ ਦਾ ਕਿਲ੍ਹਾ ਛੱਡਣਾ ਪਿਆ ਸੀ ਤੇ ਕਿਵੇਂ ਉਹ ਜਿਹੜੇ ਹੈਗੇ ਆ ਮੁਗਲਾਂ ਦਾ ਉਹਨਾਂ ਨੇ ਟਾਕਰਾ ਲਿਆ ਸੀ ਤੇ ਵੱਡੇ ਸਾਹਿਬਜ਼ਾਦੇ ਕਿਵੇਂ ਸ਼ਹੀਦ ਹੋਏ। ਤਜਿੰਦਰ ਸਿੰਘ: ਦਾਦੀ ਜੀ, ਦਸ਼ਮੇਸ਼ ਪਿਤਾ ਜੀ ਨੇ ਅਨੰਦਪੁਰ ਸਾਹਿਬ ਕਿਉਂ ਛੱਡਿਆ ਸੀ ਅਤੇ ਉਹਨਾਂ ਦਾ ਸਾਰਾ ਪਰਿਵਾਰ ਸ਼ਹੀਦ ਕਿਵੇਂ ਹੋ ਗਿਆ? ਦਾਦੀ: ਪੁੱਤਰੋ, ਇਹ ਬੜਾ ਲੰਬਾ ਅਤੇ ਕੁਰਬਾਨੀਆਂ ਭਰਿਆ ਇਤਿਹਾਸ ਹੈ। ਹਰਕੀਰਤ ਸਿੰਘ ਅਤੇ ਤਜਿੰਦਰ ਸਿੰਘ ਦੋਹਾਂ ਨੇ ਕਿਹਾ, "ਦਾਦੀ ਜੀ, ਮੈਂ ਮੰਮੀ ਡੈਡੀ ਜੀ ਨੂੰ ਵੀ ਲੈ ਕੇ ਆਉਂਦਾ ਹਾਂ, ਸਾਨੂੰ ਸਾਰਿਆਂ ਨੂੰ ਇਹ ਸਾਰਾ ਇਤਿਹਾਸ ਸੁਣਾਓ ਕਿ ਅਨੰਦਪੁਰ ਸਾਹਿਬ ਕੀ ਹੋਇਆ ਸੀ।" ਦਾਦੀ ਬੱਚਿਆਂ ਦੇ ਸਿਰ 'ਤੇ ਹੱਥ ਫੇਰਦੀ, "ਬੇਟਾ ਜੀ, ਇਹ ਬਹੁਤ ਲੰਬਾ ਇਤਿਹਾਸ ਹੈ, ਪਰ ਮੈਂ ਤੁਹਾਨੂੰ ਕੁਝ ਕੁਝ ਹੁਣੇ ਸੁਣਾ ਸਕਦੀ ਹਾਂ।" ਦੋਨੋਂ ਪੁੱਤਰ ਇੱਕੋ ਸੁਰ ਵਿੱਚ, "ਜ਼ਰੂਰ ਸੁਣਾਓ ਦਾਦੀ ਜੀ।" ਦਾਦੀ: ਪਿਆਰੇ ਬੱਚਿਓ, ਅਨੰਦਪੁਰ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਬਿਲਾਸਪੁਰ ਦੀ ਰਾਣੀ ਚੰਪਾ ਪਾਸੋਂ ਜ਼ਮੀਨ ਮੁੱਲ ਖਰੀਦ ਕੇ ਸਤਲੁਜ ਦਰਿਆ ਦੇ ਕਿਨਾਰੇ ਵਸਾਇਆ ਸੀ। ਤੁਹਾਨੂੰ ਪਤਾ ਅਨੰਦਪੁਰ ਤੋਂ ਅੱਗੇ ਹਿਮਾਚਲ ਪ੍ਰਦੇਸ਼ ਸ਼ੁਰੂ ਹੋ ਜਾਂਦਾ ਹੈ ਤੇ ਚੰਪਾ ਜਿਹੜਾ ਹੈਗਾ ਵਾ, ਰਾਣੀ ਚੰਪਾ ਜਿਹੜੀ ਹਿਮਾਚਲ ਦੀ ਸੀ। ਸਤਲੁਜ ਦਰਿਆ ਦੇ ਕਿਨਾਰੇ ਵਸਾਇਆ ਸੀ। ਸਮਾਂ ਪਾ ਕੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਨੁੱਖੀ ਹੱਕਾਂ ਦੀ ਰਾਖੀ ਕਰਦਿਆਂ ਹਕੂਮਤੀ ਜ਼ੁਲਮ ਦੇ ਖਿਲਾਫ ਦਿੱਲੀ ਵਿਖੇ ਸ਼ਹੀਦ ਹੋ ਗਏ। ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਗੁਰਗੱਦੀ ਤੇ ਬੈਠੇ। ਸਮੇਂ ਦੇ ਹਾਲਾਤ ਨੂੰ ਦੇਖਦਿਆਂ ਹੋਇਆਂ ਅਨੰਦਪੁਰ ਸਾਹਿਬ ਵਿਖੇ ਪੰਜ ਕਿਲ੍ਹੇ ਤਿਆਰ ਕਰਵਾਏ: ਕਿਲ੍ਹਾ ਆਨੰਦਗੜ੍ਹ, ਲੋਹਗੜ੍ਹ, ਫਤਿਹਗੜ੍ਹ, ਹੌਲਗੜ੍ਹ ਤੇ ਕਿਲ੍ਹਾ ਤਾਰਾਗੜ੍ਹ। ਤੁਹਾਨੂੰ ਪਤਾ ਹੋਣਾ ਇਸ ਤਰ੍ਹਾਂ ਕਿਲ੍ਹੇ ਬਣੇ ਹੋਏ ਆ ਕਿ ਇਨ ਕੇਸ ਕੋਈ ਜੰਗ ਹੋ ਜਾਂਦੀ ਹੈਗੀ ਆ ਤਾਂ ਉਹ ਇਹਨਾਂ ਕਿਲ੍ਹਿਆਂ ਦਾ ਸਹਾਰਾ ਲੈ ਕੇ ਫੌਜ ਇਸ ਕਿਲ੍ਹੇ ਵਿੱਚ ਠਹਿਰ ਜਾਂਦੀ ਆ ਤੇ ਦੁਸ਼ਮਣਾਂ ਦਾ ਮੁਕਾਬਲਾ ਕਰਦੇ ਨੇ। ਠੀਕ ਹੈ, ਇਸ ਤਰ੍ਹਾਂ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਅਨੰਦਪੁਰ ਵਿੱਚ ਕਿਹੜੇ ਕਿਹੜੇ ਕਿਲ੍ਹੇ ਨੇ ਤੇ ਅਨੰਦਪੁਰ ਕਿਸ ਤੋਂ ਜ਼ਮੀਨ ਲੈ ਕੇ ਵਸਾਇਆ ਹੋਇਆ ਸੀ ਤੇ ਕਿਸ ਨੇ ਵਸਾਈ ਸੀ।
ਇਸੇ ਅਨੰਦਪੁਰ ਸਾਹਿਬ ਦੀ ਧਰਤੀ ਉੱਤੇ 1699 ਈਸਵੀ ਦੀ ਵਿਸਾਖੀ ਵਾਲੇ ਦਿਨ ਗੁਰੂ ਸਾਹਿਬ ਜੀ ਦੀ ਮੰਗ ਉੱਤੇ ਪੰਜ ਸਿੱਖ ਵਾਰੋ ਵਾਰੀ ਆਪਣੇ ਸਿਰ ਦਿੱਤੇ ਅਤੇ ਗੁਰੂ ਸਾਹਿਬ ਜੀ ਨੇ ਉਹਨਾਂ ਨੂੰ ਦਇਆ ਰਾਮ ਤੋਂ ਦਇਆ ਸਿੰਘ, ਧਰਮਚੰਦ ਤੋਂ ਧਰਮ ਸਿੰਘ, ਹਿੰਮਤ ਰਾਏ ਤੋਂ ਹਿੰਮਤ ਸਿੰਘ, ਮੋਹਕਮ ਚੰਦ ਤੋਂ ਭਾਈ ਮੋਹਕਮ ਸਿੰਘ, ਸਾਹਿਬ ਰਾਮ ਤੋਂ ਭਾਈ ਸਾਹਿਬ ਸਿੰਘ ਬਣਾ ਕੇ ਖਾਲਸਾ ਪੰਥ ਸਾਜਿਆ। ਹੋਲੀ ਤੋਂ ਹੋਲਾ ਮਹੱਲਾ ਖੇਡਣ ਦੀ ਪਰੰਪਰਾ ਚਲਾਈ। ਦਸ਼ਮੇਸ਼ ਪਿਤਾ ਜੀ ਸਾਰੀ ਮਨੁੱਖਤਾ ਲਈ ਅਮਨ ਸ਼ਾਂਤੀ ਚਾਹੁੰਦੇ ਸਨ। ਦੁਨੀਆ ਦਾ ਹਰ ਇੱਕ ਮਨੁੱਖ ਜਾਤ ਪਾਤ, ਰੰਗ ਨਸਲ ਦੇ ਭੇਦਭਾਵ ਤੋਂ ਉੱਚਾ ਉੱਠ ਕੇ ਇੱਕ ਅਕਾਲ ਪੁਰਖ ਦੀ ਭਗਤੀ ਕਰੇ, ਸਰਬੱਤ ਦੇ ਭਲੇ ਦੇ ਕਾਰਜ ਕਰੇ। ਦੂਜੇ ਪਾਸੇ ਸਮਕਾਲੀ ਮੁਗਲ ਸ਼ਾਸਕ, ਉਸ ਟਾਈਮ ਕੌਣ ਰਾਜਾ ਸੀ ਮੁਗਲਾਂ ਦਾ? ਔਰੰਗਜ਼ੇਬ, ਅਤੇ ਕੁਝ ਹਿੰਦੂ ਪਹਾੜੀ ਜਿਹੜੇ ਰਾਜੇ ਸੀ, ਆਮ ਜਨਤਾ ਉੱਪਰ ਜ਼ੁਲਮ ਕਰਦੇ ਸਨ। ਦਸ਼ਮੇਸ਼ ਪਿਤਾ ਜੀ ਜ਼ੁਲਮ ਦੇ ਖਿਲਾਫ ਲੋਕਾਈ ਨੂੰ ਸੰਘਰਸ਼ ਲਈ ਕਹਿੰਦੇ ਸਨ। ਇਸੇ ਲਈ ਪਹਾੜੀ ਰਾਜੇ ਅਤੇ ਮੁਗਲ ਹਕੂਮਤ ਨੇ ਅਨੇਕ ਵਾਰ ਅਨੰਦਪੁਰ ਸਾਹਿਬ ਉੱਤੇ ਹਮਲੇ ਕੀਤੇ। ਇਹ ਉਹੀ ਪਹਾੜੀ ਰਾਜੇ ਨੇ ਜਿਨ੍ਹਾਂ ਦੇ ਵੱਡੇ ਵਡੇਰਿਆਂ ਨੂੰ ਛੇਵੇਂ ਪਾਤਸ਼ਾਹ ਜੀ ਨੇ ਗਵਾਲੀਅਰ ਦੇ ਕਿਲ੍ਹੇ ਵਿੱਚੋਂ ਰਿਹਾ ਕਰਵਾਇਆ ਸੀ। ਵੇਖੋ ਵੀ ਗੁਰੂ ਜੀ ਨੇ ਉਹਨਾਂ ਨੂੰ ਰਿਹਾ ਕਰਵਾਇਆ ਸੀ ਤੇ ਉਹਨਾਂ ਦੇ ਹੀ ਅੱਗੋਂ ਵੰਸ਼ਜ ਜਿਹੜੇ ਹੈਗੇ ਆ ਗੁਰੂ ਦੇ ਦੁਸ਼ਮਣ ਬਣ ਗਏ। ਜ਼ੁਲਮੀ ਲੋਕ ਕਦੇ ਵੀ ਸੱਚ ਨੂੰ ਬਰਦਾਸ਼ਤ ਨਹੀਂ ਕਰਦੇ। ਇਹ ਲੋਕ ਸੱਚ ਦੀ ਆਵਾਜ਼ ਨੂੰ ਖਤਮ ਕਰਨ ਲਈ ਹਰ ਤਰ੍ਹਾਂ ਦਾ ਜ਼ੁਲਮ ਕਰਨ ਲਈ ਤਿਆਰ ਰਹਿੰਦੇ ਹਨ। ਗੁਰੂ ਘਰ ਦੇ ਪਰਉਪਕਾਰ ਵਿਸਾਰ ਕੇ ਬਾਈ ਧਰ ਦੇ ਰਾਜਿਆਂ ਨੇ ਔਰੰਗਜ਼ੇਬ ਕੋਲ ਜਾ ਕੇ ਫਰਿਆਦ ਕੀਤੀ, ਅਨੰਦਪੁਰ ਸਾਹਿਬ ਤੇ ਹਮਲਾ ਕਰੋ ਅਤੇ ਗੁਰੂ ਨਾਨਕ ਸਾਹਿਬ ਜੀ ਦੇ ਵੱਲੋਂ ਚਲਾਏ ਗਏ ਧਰਮ ਨੂੰ ਖਤਮ ਕਰ ਦਿਓ। ਮਾੜੀ ਨੀਅਤ ਨਾਲ ਮੁਗਲ ਫੌਜ ਅਤੇ ਬਾਈ ਧਾਰ ਦੇ ਰਾਜਿਆਂ ਨੇ ਸੂਬਾ ਵਜ਼ੀਰ ਖਾਂ ਦੀ ਅਗਵਾਈ ਵਿੱਚ 1704 ਈਸਵੀ ਨੂੰ ਮਈ ਦੇ ਅੱਧ ਵਿੱਚ ਲੱਖਾਂ ਦੀ ਗਿਣਤੀ ਵਿੱਚ ਫੌਜਾਂ ਨੇ ਅਨੰਦਪੁਰ ਸਾਹਿਬ ਨੂੰ ਘੇਰਾ ਪਾ ਕੇ ਅਨੰਦਪੁਰ ਸਾਹਿਬ ਤੇ ਹਮਲਾ ਕਰ ਦਿੱਤਾ। ਗੁਰੂ ਕੇ ਸਿੰਘਾਂ ਨੇ ਦਸ਼ਮੇਸ਼ ਪਿਤਾ ਦੀ ਅਗਵਾਈ ਵਿੱਚ ਵਿਰੋਧੀਆਂ ਦਾ ਹਰ ਹਮਲਾ ਨਾਕਾਮ ਕਰ ਦਿੱਤਾ। ਸਿੰਘ ਕਿਲ੍ਹੇ ਵਿੱਚ ਕਿਸੇ ਵੱਡੇ ਉਦੇਸ਼ ਲਈ ਲੜ ਰਹੇ ਸਨ ਅਤੇ ਹਮਲਾਵਰ ਫੌਜਾਂ ਪੱਧਰੇ ਮੈਦਾਨ ਵਿੱਚ ਸਨ, ਜਿਸ ਕਾਰਨ ਸਿੰਘਾਂ ਨੇ ਉਹਨਾਂ ਦਾ ਜਾਨੀ ਤੌਰ ਤੇ ਭਾਰੀ ਨੁਕਸਾਨ ਕੀਤਾ। ਸੂਬਾ ਵਜ਼ੀਰ ਖਾਨ ਇਸ ਗੱਲ ਨੂੰ ਸਮਝ ਚੁੱਕਾ ਸੀ ਕਿ ਅਨੰਦਪੁਰ ਸਾਹਿਬ ਤੇ ਹਮਲਾ ਕਰਕੇ ਅਸੀਂ ਕਦੇ ਵੀ ਜਿੱਤ ਨਹੀਂ ਸਕਾਂਗੇ, ਕਿਉਂਕਿ ਤੁਹਾਨੂੰ ਪਤਾ ਅਨੰਦਪੁਰ ਜਿਹੜਾ ਸਾਰੇ ਪਹਾੜੀ ਏਰੀਆ ਹੈ ਤੇ ਉਹਨਾਂ ਨੂੰ ਪਤਾ ਨਹੀਂ ਲੱਗਦਾ ਸੀ ਕਿ ਸਿੰਘ ਕਿੱਥੇ ਛੁਪੇ ਹੋਏ ਆ, ਕਿਹੜੇ ਕਿਲ੍ਹੇ 'ਤੇ ਛੁਪੇ ਹੋਏ ਆ। ਸੂਬਾ ਵਜ਼ੀਰ ਖਾਨ ਦੀਆਂ ਫੌਜਾਂ ਨੇ ਜੰਗ ਦੇ ਮੈਦਾਨ ਵਿੱਚ ਲੜਨ ਦੀ ਥਾਂ ਤੇ ਤੀਰਾਂ ਤੇ ਤੋਪਾਂ ਦੀ ਮਾਰ ਤੋਂ ਪਿੱਛੇ ਹਟ ਕੇ ਅਨੰਦਪੁਰ ਸਾਹਿਬ ਨੂੰ ਘੇਰਾ ਪਾ ਕੇ ਬੈਠ ਗਈਆਂ।
ਇਸ ਸੋਚ ਨਾਲ ਕਿ ਅਨੰਦਪੁਰ ਸਾਹਿਬ ਦੇ ਅੰਦਰ ਦਾ ਰਾਸ਼ਨ ਪਾਣੀ ਖਤਮ ਹੋ ਜਾਵੇਗਾ ਤੇ ਬਾਹਰੋਂ ਅਸੀਂ ਰਾਸ਼ਨ ਪਾਣੀ ਜਾਣ ਨਹੀਂ ਦੇਵਾਂਗੇ। ਸਿੰਘ ਜਾਂ ਤਾਂ ਭੁੱਖ ਨਾਲ ਮਰਨਗੇ ਜਾਂ ਖੁੱਲ੍ਹੇ ਮੈਦਾਨ 'ਚ ਆ ਕੇ ਲੜਨਗੇ। ਪਾਪੀਆਂ ਨੇ ਅਨੰਦਪੁਰ ਸਾਹਿਬ ਦੇ ਅੰਦਰ ਜਾਂਦੇ ਪਾਣੀ ਦੇ ਨਾਲੇ ਨੂੰ ਬੰਦ ਕਰ ਦਿੱਤਾ, ਜਿੱਥੋਂ ਸਿੰਘ ਪਾਣੀ ਦੀ ਲੋੜ ਨੂੰ ਪੂਰਾ ਕਰਦੇ ਸਨ। ਸਮਾਂ ਬਤੀਤ ਹੁੰਦਾ ਗਿਆ, ਰਾਸ਼ਨ ਪਾਣੀ ਖਤਮ ਹੁੰਦਾ ਗਿਆ। ਦਸ਼ਮੇਸ਼ ਪਿਤਾ ਜੀ ਸਿੰਘਾਂ ਨੂੰ ਹਰ ਸਮੇਂ ਚੜ੍ਹਦੀ ਕਲਾ ਵਿੱਚ ਰਹਿਣ ਦਾ ਉਪਦੇਸ਼ ਦਿੰਦੇ। ਪਹਾੜੀ ਤੇ ਮੁਗਲ ਫੌਜਾਂ ਨੇ ਅਨੰਦਪੁਰ ਸਾਹਿਬ ਦੇ ਚਾਰੇ ਪਾਸੇ ਪਿੰਡਾਂ ਦੀਆਂ ਫਸਲਾਂ ਨੂੰ ਤਬਾਹ ਕਰ ਦਿੱਤਾ। ਗਰਮੀ ਤੋਂ ਬਰਸਾਤ, ਬਰਸਾਤ ਤੋਂ ਸਰਦੀ ਸ਼ੁਰੂ ਹੋ ਗਈ। ਇਹ ਘੇਰਾ ਕਈ ਮਹੀਨੇ ਲੰਬਾ ਹੋ ਗਿਆ, ਯਾਨੀ ਕਿ ਮਈ ਤੋਂ ਸਟਾਰਟ ਹੋਇਆ ਤੇ ਦਸੰਬਰ ਤੱਕ ਚੱਲਿਆ ਸਾਰਾ ਕੁਛ। ਕਈ ਮਹੀਨਿਆਂ ਤੋਂ ਮੁਗਲ ਫੌਜਾਂ ਨੂੰ ਤਨਖਾਹ ਨਹੀਂ ਦਿੱਤੀ ਗਈ ਸੀ, ਜਿਸ ਕਰਕੇ ਮੁਗਲ ਤੇ ਪਹਾੜੀ ਫੌਜਾਂ 'ਚ ਬਗਾਵਤ ਹੋਣ ਦਾ ਡਰ ਪੈਦਾ ਹੋ ਗਿਆ। ਹਕੂਮਤ ਵੀ ਇਸ ਲੰਬੀ ਲੜਾਈ ਨੂੰ ਖਤਮ ਕਰਨਾ ਚਾਹੁੰਦੇ ਸੀ। ਮੁਗਲ ਅਤੇ ਪਹਾੜੀ ਫੌਜਾਂ ਸਿੰਘਾਂ ਦੀ ਬਹਾਦਰੀ ਨੂੰ ਜਾਣਦੀਆਂ ਸਨ। ਉਹ ਸਮਝ ਚੁੱਕੇ ਸਨ ਕਿ ਬਿਨਾਂ ਕਿਸੇ ਚਤੁਰਾਈ ਤੋਂ ਜੰਗ ਜਿੱਤੀ ਨਹੀਂ ਜਾ ਸਕਦੀ। ਇਸ ਲਈ ਪਹਾੜੀ ਰਾਜਿਆਂ ਵੱਲੋਂ ਬ੍ਰਾਹਮਣ ਅਤੇ ਮੁਗਲ ਫੌਜਾਂ ਵੱਲੋਂ ਕਾਜੀ ਦਸ਼ਮੇਸ਼ ਪਿਤਾ ਜੀ ਕੋਲ ਹਾਜ਼ਰ ਹੋਏ। ਯਾਨੀ ਕਿ ਬ੍ਰਾਹਮਣਾਂ ਨੇ ਆਪਣਾ ਕੋਈ ਪੰਡਤ ਭੇਜਿਆ ਤੇ ਮੁਗਲਾਂ ਨੇ ਆਪਣਾ ਜਿਹੜਾ ਧਾਰਮਿਕ ਗੁਰੂ ਕਾਜੀ ਭੇਜਿਆ। ਉਹਨਾਂ ਨੇ ਬੇਨਤੀ ਕੀਤੀ ਕਿ ਪਹਾੜੀ ਰਾਜੇ ਗਾਊ ਤੇ ਗੀਤਾ ਦੀ ਕਸਮ ਖਾ ਕੇ, ਵੇਖੋ ਧਰਮ ਦਾ ਕਿੱਡਾ ਘਾਣ ਕੀਤਾ ਉਹਨਾਂ ਨੇ ਵੀ ਆਪਣੀ ਧਰਮ ਦੀ ਕਸਮ ਖਾਧੀ, ਤੇ ਮੁਗਲ ਕੁਰਾਨ ਦੀ ਕਸਮ ਖਾ ਕੇ ਖਾਂਦੇ ਹਨ ਕਿ ਆਪ ਜੀ ਤੇ ਕਿਸੇ ਪ੍ਰਕਾਰ ਦਾ ਹਮਲਾ ਨਹੀਂ ਕਰਾਂਗੇ। ਆਪ ਜੀ ਇੱਕ ਵਾਰੀ ਅਨੰਦਪੁਰ ਸਾਹਿਬ ਛੱਡ ਦੇ ਕੇ ਚਲੇ ਜਾਓ, ਫਿਰ ਵਾਪਸ ਆ ਜਾਣਾ। ਇਸ ਤਰ੍ਹਾਂ ਪਹਾੜੀ ਫੌਜ ਤੇ ਮੁਗਲਾਂ ਦੀ ਇੱਜ਼ਤ ਰਹਿ ਜਾਏਗੀ। ਇਹ ਕਹਿ ਕੇ ਪੰਡਤ ਤੇ ਕਾਜੀ ਵਾਪਸ ਚਲੇ ਗਏ। ਪੰਜਾਂ ਪਿਆਰਿਆਂ ਦੇ ਨਾਲ ਵਿਚਾਰ ਕਰਨ ਉਪਰੰਤ ਅਕਾਲ ਪੁਰਖ ਦੇ ਭਾਣੇ ਨੂੰ ਮੰਨਦਿਆਂ ਦਸ਼ਮੇਸ਼ ਪਿਤਾ ਜੀ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਣ ਦਾ ਫੈਸਲਾ ਕਰ ਲਿਆ। 19 ਅਤੇ 20 ਦਸੰਬਰ ਦੀ ਰਾਤ ਨੂੰ ਸਤਿਗੁਰੂ ਜੀ ਆਪਣੇ ਪਰਿਵਾਰ ਸਿੰਘਾਂ ਨਾਲ ਕਿਲ੍ਹਾ ਅਨੰਦਪੁਰ ਦਾ ਤੋਂ ਕੀਰਤਪੁਰ ਸਾਹਿਬ ਨੂੰ ਚੱਲ ਪਏ। ਇਸ ਜਥੇ ਵਿੱਚ ਪੰਜ ਪਿਆਰੇ, ਹੁਣ ਇਹ ਯਾਦ ਰੱਖਿਓ ਕੌਣ ਕੌਣ ਸਨ। ਪੰਜ ਪਿਆਰੇ, ਚਾਰ ਸਾਹਿਬਜ਼ਾਦੇ, ਗੁਰੂ ਕੇ ਮਹਿਲ, ਭਾਈ ਮਨੀ ਸਿੰਘ, ਮਾਤਾ ਗੁਜਰ ਕੌਰ ਜੀ, ਹੋਰ ਸਿੰਘ ਸ਼ਾਮਲ ਸਨ। ਜਦੋਂ ਇਹ ਜਥਾ ਕੀਰਤਪੁਰ ਸਾਹਿਬ ਕੋਲ ਪੁੱਜਾ ਤਾਂ ਪਹਾੜੀ ਰਾਜ ਤੇ ਮੁਗਲ ਹਕੂਮਤ ਨੇ ਆਪਣੀ ਧਰਮ ਗ੍ਰੰਥ ਦੀ ਖਾਧੀਆਂ ਕਸਮਾਂ ਤੋੜ ਕੇ ਦਸ਼ਮੇਸ਼ ਪਿਤਾ ਜੀ ਦੇ ਜਥੇ ਤੇ ਹਮਲਾ ਕਰ ਦਿੱਤਾ। ਦਸ਼ਮੇਸ਼ ਪਿਤਾ ਜੀ ਨੇ ਭਾਈ ਉਦੇ ਸਿੰਘ ਦੇ ਜਥੇ ਨੂੰ ਜ਼ਾਲਮ ਨਾਲ ਮੁਕਾਬਲਾ ਕਰਨ ਲਈ ਕਿਹਾ। ਬਾਕੀ ਦਾ ਜਥਾ ਸਰਸਾ ਵੱਲ ਵਧਣ ਲੱਗਾ। ਪਹਾੜਾਂ ਵਿੱਚ ਭਾਰੀ ਮੀਂਹ ਕਾਰਨ ਸਰਸਾ ਨਦੀ ਤੇ ਹੜ੍ਹ ਆਇਆ ਹੋਇਆ ਸੀ। ਸਰਸਾ ਦੇ ਕਿਨਾਰੇ ਭਾਰੀ ਜੰਗ ਹੋਇਆ। ਬਹੁਤ ਸਾਰੇ ਸਿੰਘ ਸ਼ਹੀਦ ਹੋ ਗਏ। ਦਸ਼ਮੇਸ਼ ਜੀ ਨੇ ਸਰਸਾ ਨਦੀ ਨੂੰ ਪਾਰ ਕਰਨ ਦਾ ਹੁਕਮ ਦਿੱਤਾ। ਕੁਝ ਸਿੰਘ ਸਰਸਾ ਦੇ ਤੇਜ਼ ਵਹਾਅ ਵਿੱਚ ਰੁੜ੍ਹ ਗਏ। ਬਹੁਤ ਸਾਰਾ ਧਾਰਮਿਕ ਸਾਹਿਤ ਤੇ ਕੁਝ ਮਹੱਤਵਪੂਰਨ ਗ੍ਰੰਥ ਸਰਸਾ 'ਚ ਰੁੜ੍ਹ ਗਏ।
ਇੱਥੇ ਗੁਰੂ ਸਾਹਿਬ ਜੀ ਦਾ ਪਰਿਵਾਰ ਤਿੰਨ ਹਿੱਸਿਆਂ 'ਚ ਵੰਡਿਆ ਗਿਆ। ਭਾਈ ਮਨੀ ਸਿੰਘ ਜੀ ਗੁਰੂ ਕੇ ਮਹਿਲ ਇੱਕ ਪਾਸੇ, ਦੂਜੇ ਪਾਸੇ ਦਸ਼ਮੇਸ਼ ਪਿਤਾ ਜੀ ਵੱਡੇ ਸਾਹਿਬਜ਼ਾਦੇ ਤੇ ਕੁਝ ਸਿੰਘਾਂ ਨਾਲ ਸੱਸਾ ਨਦੀ ਪਾਰ ਕਰਕੇ ਚਲੇ ਗਏ। ਤੀਜੇ ਪਾਸੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਜੀ ਸੱਸਾ ਨਦੀ ਪਾਰ ਨਾ ਕਰ ਸਕੇ, ਜਿਨ੍ਹਾਂ ਦੀ ਆਪਾਂ ਸਾਰੀ ਸਾਖੀ ਇਸ ਵੀਡੀਓ 'ਚ ਪੜ੍ਹਨੀ ਆ। ਅਤੇ ਸੱਸਾ ਦੇ ਕਿਨਾਰੇ ਕਿਨਾਰੇ ਤੁਰ ਪਏ ਤੇ ਬਾਕੀ ਜਥੇ ਨਾਲ ਵਿਛੜ ਗਿਆ। ਕੁਝ ਪੈਂਡਾ ਤੈਅ ਕਰਕੇ ਝਾੜੀਆਂ ਦੀ ਓਟ ਲੈ ਮਾਤਾ ਗੁਜਰੀ ਜੀ ਸਾਹਿਬਜ਼ਾਦੇ ਨੂੰ ਲੈ ਕੇ ਬੈਠ ਗਏ। ਅੱਤ ਦੀ ਸਰਦੀ, ਹੱਡ ਚੀਰਵੀਂ ਠੰਡ, ਹਵਾ ਵਗ ਰਹੀ ਸੀ। ਮਾਤਾ ਗੁਜਰੀ ਜੀ ਨੇ ਦੂਰ ਇੱਕ ਝੌਂਪੜੀ ਵਿੱਚ ਦੀਵਾ ਜਗਦਾ ਵੇਖਿਆ। ਰਾਤ ਬਤੀਤ ਕਰਨ ਵਾਸਤੇ ਮਾਤਾ ਜੀ ਨੇ ਆਪਣੇ ਪੋਤਿਆਂ ਨੂੰ ਲੈ ਕੇ ਉਸ ਝੌਂਪੜੀ ਵੱਲ ਤੁਰ ਪਏ। ਝੌਂਪੜੀ ਦੇ ਕੋਲ ਜਾ ਕੇ ਆਵਾਜ਼ ਦਿੱਤੀ, ਕੋਈ ਹੈ ਰੱਬ ਦਾ ਪਿਆਰਾ? ਅੰਦਰੋਂ ਕੁੰਮਾ ਮਾਸ਼ਕੀ ਬਾਹਰ ਆਇਆ ਅਤੇ ਉਸ ਨੇ ਪੁੱਛਿਆ, ਤੁਸੀਂ ਕੌਣ ਹੋ? ਹਰਕੀਰਤਨ ਸਿੰਘ। ਦਾਦੀ ਮਾਂ, ਇਹ ਮਾਸ਼ਕੀ ਕੌਣ ਹੁੰਦਾ ਹੈ? ਠੀਕ ਹੈ, ਉਹਦਾ ਨਾਮ ਕੁੰਮਾ ਮਾਸ਼ਕੀ ਸੀ ਨਾ, ਤੇ ਬੱਚੇ ਨੇ ਪੁੱਛਿਆ ਮਾਸ਼ਕੀ ਕੌਣ ਹੁੰਦਾ ਹੈ? ਤੁਹਾਡੇ ਦਿਮਾਗ 'ਚ ਹੀ ਇਹ ਸਵਾਲ ਆਇਆ ਹੋਏਗਾ। ਦਾਦੀ, ਬੇਟਾ, ਪੁਰਾਣੇ ਸਮੇਂ ਵਿੱਚ ਮਸ਼ਕ ਵਿੱਚ ਪਾਣੀ ਲਿਆ ਕੇ ਪਿਲਾਉਣ ਵਾਲੇ ਨੂੰ ਮਾਸ਼ਕੀ ਕਹਿੰਦੇ ਸਨ। ਯਾਨੀ ਕਿ ਉਹਨਾਂ ਨੇ ਇੱਕ ਜਿੱਦਾਂ ਤੁਸੀਂ ਕਿੱਟ ਪਾਉਂਦੇ ਹੋ, ਉੱਦਾਂ ਇੱਕ ਮਾਸ਼ਕੀ ਬਣੀ ਹੁੰਦੀ ਸੀ, ਕਿੱਟ ਜਿਹੇ ਟਾਈਪ ਦੀ, ਤੇ ਉਹਦੇ ਵਿੱਚ ਪਾਣੀ ਖਲੋ ਜਾਂਦਾ ਹੁੰਦਾ ਸੀ। ਠੀਕ ਹੈ ਦਾਦੀ ਜੀ, ਅੱਗੇ ਸੁਣਾਓ। ਮਾਤਾ ਗੁਜਰੀ ਜੀ ਨੇ ਆਪਣੇ ਤੇ ਸਾਹਿਬਜ਼ਾਦਿਆਂ ਬਾਰੇ ਦੱਸਿਆ। ਇਹ ਸੁਣ ਕੇ ਕੁੰਮਾ ਮਾਸ਼ਕੀ ਨੇ ਮਾਤਾ ਜੀ ਦੇ ਚਰਨਾਂ ਨੂੰ ਮੱਥਾ ਟੇਕਿਆ, ਆਪਣੀ ਝੌਂਪੜੀ ਦੇ ਅੰਦਰ ਲੈ ਗਿਆ, ਠੰਡ ਤੋਂ ਬਚਣ ਲਈ ਮੋਟਾ ਕੱਪੜਾ ਦਿੱਤਾ। ਆਪ ਨਾਲ ਦੇ ਪਿੰਡ ਮਾਈ ਲక్ష్ਮੀ ਦੇ ਘਰ ਪ੍ਰਸ਼ਾਦਾ ਲੈਣ ਚਲਾ ਗਿਆ। ਕੁੰਮਾ ਮਾਸ਼ਕੀ ਨੇ ਮਾਈ ਨੂੰ ਮਾਤਾ ਗੁਜਰੀ ਜੀ ਦੀ ਅਤੇ ਸਾਹਿਬਜ਼ਾਦਿਆਂ ਦੀ ਸਾਰੀ ਗੱਲ ਸੁਣਾਈ ਤੇ ਛੇਤੀ ਪ੍ਰਸ਼ਾਦਾ ਤਿਆਰ ਕਰਨ ਲਈ ਕਿਹਾ। ਮਾਈ ਲక్ష్ਮੀ ਨੇ ਪ੍ਰਸ਼ਾਦਾ ਤਿਆਰ ਕਰਕੇ ਮੋਟੇ ਕੱਪੜੇ ਦਿੰਦਿਆਂ ਕਿਹਾ, ਹੁਣ ਤੁਸੀਂ ਪ੍ਰਸ਼ਾਦਾ ਲੈ ਜਾਓ ਤੇ ਕੱਲ੍ਹ ਸਵੇਰੇ ਮੈਂ ਆਪ ਪ੍ਰਸ਼ਾਦਾ ਤਿਆਰ ਕਰਕੇ ਲੈ ਕੇ ਆਵਾਂਗੀ। ਸਾਹਿਬਜ਼ਾਦਿਆਂ ਤੇ ਮਾਤਾ ਜੀ ਦੇ ਦਰਸ਼ਨ ਵੀ ਕਰ ਲਵਾਂਗੀ। ਮਾਤਾ ਜੀ ਤੇ ਸਾਹਿਬਜ਼ਾਦਿਆਂ ਨੇ ਸਵੇਰ ਦਾ ਕੁਝ ਵੀ ਨਹੀਂ ਸੀ ਖਾਧਾ। ਕੁੰਮਾ ਮਾਸ਼ਕੀ ਨੇ ਬੜੇ ਸ਼ਰਧਾ ਨਾਲ ਪ੍ਰਸ਼ਾਦਾ ਛਕਾਇਆ ਅਤੇ ਸੌਣ ਲਈ ਜ਼ਮੀਨ ਉੱਤੇ ਬਿਸਤਰਾ ਵਿਛਾ ਦਿੱਤਾ। ਜੰਗ ਦੇ ਭਿਆਨਕ ਮੰਜ਼ਰ ਵਿੱਚੋਂ ਆਏ ਅਤੇ ਸਾਰਾ ਦਿਨ ਦੇ ਥੱਕੇ ਸਾਹਿਬਜ਼ਾਦੇ ਮਾਤਾ ਜੀ ਨਾਲ ਸੌ ਗਏ। ਅਗਲੀ ਸਵੇਰ ਮਾਈ ਲక్ష్ਮੀ ਪ੍ਰਸ਼ਾਦਾ ਤਿਆਰ ਕਰਕੇ ਲੈ ਆਈ ਤੇ ਉਸਨੇ ਬਹੁਤ ਸ਼ਰਧਾ ਨਾਲ ਪ੍ਰਸ਼ਾਦਾ ਛਕਾਇਆ। ਕੁੰਮਾ ਮਾਸ਼ਕੀ ਬਾਹਰ ਤੁਰ ਫਿਰ ਕੇ ਪਹਿਰਾ ਦੇ ਰਿਹਾ ਸੀ। ਇੰਨੇ ਚਿਰ ਨੂੰ ਗੰਗੂ ਵੀ ਉੱਥੇ ਪਹੁੰਚ ਗਿਆ, ਜਿਸਨੇ ਸਾਹਿਬਜ਼ਾਦੇ ਨੂੰ ਸ਼ਹੀਦ ਕਰਵਾਇਆ ਕਹਿ ਲਓ ਜਾਂ ਦਗਾਬਾਜ਼ੀ ਕੀਤੀ, ਕਿਉਂਕਿ ਗੰਗੂ ਨੂੰ ਖਬਰ ਪਤਾ ਲੱਗੀ ਸੀ ਕਿ ਮਾਤਾ ਜੀ ਅਤੇ ਛੋਟੇ ਸਾਹਿਬਜ਼ਾਦੇ ਦੇ ਪਰਿਵਾਰ ਨਾਲੋਂ ਵਿਛੜ ਗਏ ਹਨ ਅਤੇ ਉਹ ਲੱਭਦਾ ਲੱਭਦਾ ਇੱਧਰ ਆ ਗਿਆ ਅਤੇ ਕੁੰਮਾ ਮਾਸ਼ਕੀ ਨੂੰ ਪੁੱਛਦਾ ਹੈ ਕਿ ਕੀ ਤੁਸੀਂ ਬਿਰਧ ਮਾਤਾ ਅਤੇ ਦੋ ਛੋਟੇ ਬੱਚਿਆਂ ਨੂੰ ਵੇਖਿਆ ਹੈ? ਤਜਿੰਦਰ ਸਿੰਘ, ਦਾਦੀ ਮਾਂ, ਇਹ ਗੰਗੂ ਬ੍ਰਾਹਮਣ ਕੌਣ ਸੀ? ਦਾਦੀ, ਗੰਗੂ ਬ੍ਰਾਹਮਣ ਅਨੰਦਪੁਰ ਸਾਹਿਬ ਵਿਖੇ ਗੁਰੂ ਘਰ ਦੇ ਲੰਗਰ ਵਿੱਚ ਛੋਟੀ ਮੋਟੀ ਨੌਕਰੀ ਕਰਦਾ ਸੀ, ਯਾਨੀ ਕਿ ਰਸੋਈਆ ਸੀ, ਪਰ ਅੰਦਰੋਂ ਖੁਣਸ ਖਾਂਦਾ ਸੀ ਕਿ ਉਹ ਮੌਕੇ ਦੀ ਭਾਲ ਵਿੱਚ ਸੀ, ਲਾਲਚੀ ਸੀ। ਬੱਚੇ, ਠੀਕ ਹੈ ਦਾਦੀ ਜੀ, ਫਿਰ ਕੀ ਹੋਇਆ? ਕੁੰਮਾ ਮਾਸ਼ਕੀ ਗੰਗੂ ਨੂੰ ਆਪਣੀ ਝੌਂਪੜੀ ਅੰਦਰ ਲੈ ਗਿਆ। ਗੰਗੂ ਨੇ ਮਾਤਾ ਜੀ ਦੇ ਚਰਨਾਂ ਤੇ ਮੱਥਾ ਟੇਕਿਆ ਤੇ ਕਿਹਾ, ਹੁਣ ਤੁਸੀਂ ਫਿਕਰ ਨਾ ਕਰੋ, ਮੈਂ ਸਾਹਿਬਜ਼ਾਦਿਆਂ ਨੂੰ ਤੇ ਵੱਡੇ ਵੀਰਾਂ ਤੇ ਗੁਰੂ, ਯਾਨੀ ਕਿ ਇਹ ਆਇਆ ਗੰਗੂ, ਪਿਤਾ ਜੀ ਨਾਲ ਮਿਲਾ ਦੇਵਾਂਗਾ। ਮਾਤਾ ਜੀ ਮਾਈ ਲక్ష్ਮੀ ਤੇ ਕੁੰਮਾ ਮਾਸ਼ਕੀ ਦੀ ਸੇਵਾ ਤੋਂ ਬਹੁਤ ਪ੍ਰਸੰਨ ਹੋਏ ਅਤੇ ਉਹਨਾਂ ਨੂੰ ਪੰਜਾਂ ਪੰਜ ਸੋਨੇ ਦੀਆਂ ਮੋਹਰਾਂ ਅਸੀਸ ਵਜੋਂ ਦਿੱਤੀਆਂ। ਮਾਈ ਲక్ష్ਮੀ ਤੇ ਕੁੰਮਾ ਮਾਸ਼ਕੀ ਨੇ ਮਾਤਾ ਜੀ ਦੇ ਚਰਨਾਂ ਤੇ ਮੱਥਾ ਟੇਕ ਕੇ ਅਸੀਸ ਪ੍ਰਾਪਤ ਕੀਤੀ। ਗੰਗੂ ਦੇ ਮਨ ਅੰਦਰ ਪਹਿਲਾਂ ਹੀ ਗੁਰੂ ਘਰ ਪ੍ਰਤੀ ਗੁਣ ਸੀ। ਮੋਹਰਾਂ ਵਾਲੀ ਥੈਲੀ ਵੇਖ ਕੇ ਗੰਗੂ ਦੇ ਮਨ ਵਿੱਚ ਹੋਰ ਲਾਲਚ ਆ ਗਿਆ ਅਤੇ ਉਹ ਬੇਈਮਾਨ ਹੋ ਗਿਆ। ਕੁੰਮਾ ਮਾਸ਼ਕੀ ਨੇ ਇੱਥੇ ਬੇੜੀ ਵਿੱਚ ਬਿਠਾ ਸਤਲੁਜ ਦਰਿਆ ਪਾਰ ਕਰਵਾ ਦਿੱਤਾ। ਥੋੜ੍ਹਾ ਪੈਂਡਾ ਤੈਅ ਕਰਕੇ ਮਾਤਾ ਜੀ ਨੇ ਗੰਗੂ ਨੂੰ ਕਿਹਾ, ਗੰਗੂ, ਇੱਥੇ ਨੇੜੇ ਗੁਰੂ ਘਰ ਦਾ ਸ਼ਰਧਾਲੂ ਕੋਟਲਾ ਨਿਹੰਗ ਖਾਂ ਰਹਿੰਦਾ ਹੈ, ਕਿਉਂ ਨਾ ਉਸ ਦੇ ਘਰ ਜਾਇਆ ਜਾਵੇ? ਇਹ ਸੁਣ ਕੇ ਗੰਗੂ ਨੇ ਕਿਹਾ, ਹੋ ਸਕਦਾ ਹੈ ਉਸ ਪਾਸੇ ਮੁਗਲ ਸਿਪਾਹੀ ਹੋਣ ਤੇ ਸਾਡੇ ਕਿਸੇ ਤਰ੍ਹਾਂ ਨੁਕਸਾਨ ਹੋ ਸਕਦਾ ਹੈ। ਤੁਸੀਂ ਮੇਰੇ ਤੇ ਭਰੋਸਾ ਰੱਖੋ। ਅਸਲ ਵਿੱਚ ਗੰਗੂ ਸੋਨੇ ਦੀਆਂ ਮੋਹਰਾਂ ਵਾਲੀ ਥੈਲੀ ਆਪਣੇ ਕਬਜ਼ੇ 'ਚ ਕਰਨਾ ਚਾਹੁੰਦਾ ਸੀ, ਕਿਉਂਕਿ ਮਾਤਾ ਗੁਜਰ ਕੋਲ ਸੋਨੇ ਦੀਆਂ ਮੋਹਰਾਂ ਵਾਲੀ ਥੈਲੀ ਸੀ ਤਾਂ ਉਹਦਾ ਮਨ ਲਲਚਾ ਗਿਆ। ਉਹ ਨਹੀਂ ਸੀ ਚਾਹੁੰਦਾ ਕਿ ਮਾਤਾ ਜੀ ਕਿਸੇ ਸਿੱਖ ਦੇ ਘਰ ਚਲੇ ਜਾਣ ਤੇ ਉਸ ਦੀ ਮਾਇਆ ਵਾਲਾ ਖੇਲ ਵਿਗੜ ਜਾਵੇ। ਮਾਤਾ ਜੀ ਨੇ ਕਿਹਾ, ਗੰਗੂ, ਜਿਵੇਂ ਤੈਨੂੰ ਠੀਕ ਲੱਗਦਾ ਉਸੇ ਤਰ੍ਹਾਂ ਕਰ ਲੈ। ਗੰਗੂ ਜੰਗਲ ਦੇ ਰਸਤੇ ਵਿੱਚ ਕਹਿ ਕੇ ਤੁਰ ਪਿਆ ਤੇ ਮੈਂ ਤੁਹਾਨੂੰ ਆਪਣੇ ਪਿੰਡ ਖੇੜੀ ਲੈ ਕੇ ਜਾ ਰਿਹਾ ਹਾਂ। ਸਫ਼ਰ ਕਰਦਿਆਂ ਰਾਤ ਪੈ ਗਈ। ਗੰਗੂ ਇੱਕ ਤਲਾਬ ਦੇ ਕਿਨਾਰੇ ਲੈ ਗਿਆ ਤੇ ਕਿਹਾ, ਅੱਜ ਰਾਤ ਇੱਥੇ ਕੱਟ ਲੈਂਦੇ ਹਾਂ, ਤੁਸੀਂ ਇੱਥੇ ਬੈਠੋ ਤੇ ਮੈਂ ਹੁਣੇ ਲਾਗੇ ਦੇ ਪਿੰਡ ਵਿੱਚ ਰੋਟੀ ਲੈ ਕੇ ਆਉਂਦਾ ਹਾਂ। ਖੁੱਲ੍ਹੇ ਅਸਮਾਨ ਦੇ ਥੱਲੇ ਪੋਹ ਦੇ ਮਹੀਨੇ ਦੀ ਅੱਤ ਦੀ ਠੰਡੀ ਰਾਤ ਮਾਤਾ ਜੀ ਸਾਹਿਬਜ਼ਾਦੇ ਨੂੰ ਗੋਦੀ ਲੈ ਕੇ ਬੈਠ ਗਏ। ਗੰਗੂ ਦਾ ਪਿੰਡ ਨੇੜੇ ਹੀ ਸੀ, ਪਰ ਉਸ ਦੀ ਲਾਲਚੀ ਸੋਚ ਸੀ, ਇਹ ਮੋਹਰਾਂ ਵਾਲੀ ਥਾਲੀ ਦਾ ਕੰਮ ਮੈਂ ਬਾਹਰੋਂ ਬਾਹਰ ਨਿਪਟਾ ਦੇਵਾਂ। ਮਾਤਾ ਜੀ ਸੁੱਤੇ ਹੋਣਗੇ, ਰਾਤੀਂ ਮੈਂ ਧੰਨ ਵਾਲੀ ਥੈਲੀ ਲੈ ਕੇ ਦੌੜ ਜਾਵਾਂਗਾ। ਥੋੜ੍ਹੇ ਚਿਰ ਬਾਅਦ ਹੀ ਗੰਗੂ ਰੋਟੀ ਲੈ ਕੇ ਆ ਗਿਆ। ਸਾਰੀ ਰੋਟੀ ਖਾ ਕੇ ਸੌ ਗਏ। ਮਾਤਾ ਜੀ ਨੇ ਧੰਨ ਵਾਲੀ ਥੈਲੀ ਸਿਰ ਦੇ ਥੱਲੇ ਸਿਰਹਾਣੇ ਦੇ ਤੌਰ 'ਤੇ ਰੱਖ ਲਈ। ਲਾਲਚੀ ਗੰਗੂ ਸਾਰੀ ਰਾਤ ਜਾਗਦਾ ਰਿਹਾ, ਇਸ ਲਾਲਚ ਵਿੱਚ ਕਿ ਧੰਨ ਵਾਲੀ ਥੈਲੀ ਚੋਰੀ ਕਰਕੇ ਮੈਂ ਦੌੜ ਜਾਵਾਂਗਾ, ਪਰ ਉਸ ਨੂੰ ਮੌਕਾ ਨਾ ਲੱਗਾ। ਦਿਨ ਚੜ੍ਹਦੇ ਨੂੰ ਗੰਗੂ ਮਾਤਾ ਜੀ ਅਤੇ ਸਾਹਿਬਜ਼ਾਦੇ ਨੂੰ ਆਪਣੇ ਪਿੰਡ ਖੇੜੀ ਲੈ ਆਇਆ। ਪਿੰਡ ਦੀ ਪਿਛਲੀ ਕੋਠੜੀ ਵਿੱਚ ਟਿਕਾਣਾ ਕਰਵਾਇਆ। ਗੰਗੂ ਆਪਣੀ ਮਾਂ ਨੂੰ ਕਹਿਣ ਲੱਗਾ, ਮਾਂ ਵੇਖ, ਸਾਡੇ ਘਰ ਲక్ష్ਮੀ ਆਪ ਚੱਲ ਕੇ ਆਈ ਹੈ। ਗੰਗੂ ਦੀ ਮਾਂ ਬੋਲੀ, ਹਾਂ ਪੁੱਤ, ਇਕੱਲੀ ਲక్ష్ਮੀ ਨਹੀਂ ਬਲਕਿ ਦੋ ਜਹਾਨਾਂ ਦੀ ਦੌਲਤ ਤੇਰੇ ਘਰ ਆਈ ਹੈ। ਰੱਜ ਕੇ ਸੇਵਾ ਕਰ ਲੈ, ਤੇਰਾ ਲੋਕ ਤੇ ਪਰਲੋਕ ਸੁਹੇਲਾ ਹੋਵੇਗਾ। ਗੰਗੂ ਕਹਿੰਦਾ, ਮਾਂ, ਮੈਂ ਉਸ ਧਨ ਦੀ ਗੱਲ ਨਹੀਂ ਕਰਦਾ, ਮੈਂ ਤਾਂ ਮਾਤਾ ਜੀ ਦੇ ਕੋਲ ਸੋਨੇ ਦੀਆਂ ਮੋਹਰਾਂ ਵਾਲੀ ਥੈਲੀ ਦੀ ਗੱਲ ਕਰਦਾ ਹਾਂ। ਮਾਂ, ਜੇ ਤੂੰ ਸਾਥ ਦੇਵੇਂ ਤਾਂ ਖਾਣੇ ਵਿੱਚ ਜ਼ਹਿਰ ਮਿਲਾ ਕੇ ਇਹਨਾਂ ਨੂੰ ਮਾਰ ਦਈਏ ਤਾਂ ਇਹ ਸਾਰਾ ਧਨ ਸਾਡਾ ਹੋ ਜਾਵੇਗਾ, ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਤਰ ਜਾਣਗੀਆਂ। ਮਾਂ ਨੇ ਕਿਹਾ, ਹਾਏ ਪੁੱਤਰ, ਇਹ ਪਾਪ ਨਾ ਕਮਾਈਂ, ਤੇਰਾ ਦੋ ਜਹਾਨਾਂ 'ਚ ਮੂੰਹ ਕਾਲਾ ਹੋਵੇਗਾ, ਰਹਿੰਦੀ ਦੁਨੀਆ ਤੱਕ ਲੋਕੀ ਤੈਨੂੰ ਫਿਟਕਾਰਾਂ ਪਾਉਣਗੇ। ਮਾਤਾ ਜੀ ਨੇ ਪ੍ਰਸ਼ਾਦਾ ਛਕਿਆ। ਰਾਤ ਆਰਾਮ ਕਰਨ ਵਾਸਤੇ ਲੰਮੇ ਪੈ ਗਏ। ਗੰਗੂ ਨੇ ਧਨ ਵਾਲੀ ਥਾਲੀ ਚੋਰੀ ਕਰ ਲਈ। ਜਦੋਂ ਕਮਰੇ ਵਿੱਚ ਖੜਾਕ ਹੋਇਆ ਤਾਂ ਮਾਤਾ ਜੀ ਨੇ ਗੰਗੂ ਨੂੰ ਧਨ ਚੋਰੀ ਕਰਦਿਆਂ ਦੇਖ ਲਿਆ, ਪਰ ਚੁੱਪ ਰਹੇ। ਦਿਨ ਚੜ੍ਹਦਿਆਂ ਤਾਂ ਮਾਤਾ ਜੀ ਨੇ ਗੰਗੂ ਕਿਹਾ, "ਪੁੱਤਰ, ਚੰਗਾ ਕੀਤਾ ਤੂੰ ਧਨ ਵਾਲੀ ਥਾਲੀ ਸਾਂਭ ਕੇ ਰੱਖ ਲਈ।" ਇਹ ਸੁਣ ਗੰਗੂ ਗੁੱਸੇ ਵਿੱਚ ਆ ਕੇ ਕਹਿਣ ਲੱਗਾ, "ਚੰਗਾ, ਤੁਸਾਂ ਮੇਰੀ ਸੇਵਾ ਦਾ ਮੁੱਲ ਪਾਇਆ ਹੈ। ਮੈਂ ਔਖੇ ਸਮੇਂ ਤੁਹਾਡਾ ਸਾਥ ਦੇ ਰਿਹਾ, ਤੁਸੀਂ ਮੈਨੂੰ ਚੋਰ ਬਣਾਉਂਦੇ ਹੋ। ਮੈਂ ਔਖੇ ਸਮੇਂ ਤੁਹਾਡਾ ਸਾਥ ਦੇ ਰਿਹਾ ਹਾਂ, ਤੁਸੀਂ ਮੈਨੂੰ ਚੋਰ ਬਣਾਉਂਦੇ ਹੋ।" ਇੰਨੇ ਚਿਰ ਨੂੰ ਮੁਨਾਦੀ ਵਾਲੇ ਦੀ ਬਾਹਰੋਂ ਆਵਾਜ਼ ਆਈ, "ਸੁਣੋ, ਸੁਣੋ, ਸੁਣੋ! ਹਕੂਮਤ ਦੇ ਬਾਗੀ ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਬਾਰੇ ਜੇ ਕੋਈ ਖ਼ਬਰ ਦੇਵੇਗਾ, ਉਸ ਨੂੰ ਸਰਕਾਰੇ ਦਰਬਾਰ ਇਨਾਮ ਦਿੱਤਾ ਜਾਵੇਗਾ। ਜੇਕਰ ਕੋਈ ਮਦਦ ਕਰੇਗਾ ਤਾਂ ਉਸ ਨੂੰ ਤੇ ਉਸ ਦੇ ਪਰਿਵਾਰ ਨੂੰ ਸਖ਼ਤ ਸਜ਼ਾਵਾਂ ਦਿੱਤੀਆਂ ਜਾਣਗੀਆਂ।" ਇਸ ਆਵਾਜ਼ ਨੇ ਗੰਗੂ ਦੇ ਮਨ 'ਤੇ ਹੋਰ ਅਸਰ ਕੀਤਾ। ਉਹ ਬਿਨਾਂ ਕੁਝ ਕਹੇ ਸੁਣੇ ਗੁੱਸੇ ਨਾਲ ਭਰਿਆ ਘਰੋਂ ਬਾਹਰ ਚਲਾ ਗਿਆ। ਉਸ ਦੇ ਮਨ ਵਿੱਚ ਲਾਲਚ ਸੀ ਕਿ ਧਨ ਵਾਲੀ ਥੈਲੀ ਤੇ ਆ ਗਈ ਹੈ, ਹੁਣ ਸਰਕਾਰੀ ਇਨਾਮ ਵੀ ਮਿਲੇਗਾ ਤੇ ਸਰਕਾਰ ਦਾ ਵਫ਼ਾਦਾਰ ਵੀ ਕਹਾਵਾਂਗਾ। ਰੌਲਾ ਪੈਣ ਕਰਕੇ ਲੋਕ ਗੰਗੂ ਦੇ ਘਰ ਇਕੱਠੇ ਹੋਣ ਲੱਗੇ। ਲੋਕ ਮਾਤਾ ਜੀ ਅਤੇ ਦੋ ਲਾਲਾਂ ਦੇ ਦਰਸ਼ਨ ਕਰਕੇ ਨਿਹਾਲ ਹੋ ਰਹੇ ਸਨ। ਗੰਗੂ ਪਾਪੀ ਨੇ ਪਿੰਡ ਦੇ ਚੌਧਰੀ ਨੂੰ ਜਾ ਖ਼ਬਰ ਦਿੱਤੀ। ਚੌਧਰੀ ਆਪਣੇ ਬੰਦਿਆਂ ਨਾਲ ਗੰਗੂ ਦੇ ਘਰ ਪੁੱਜਾ ਤੇ ਮਾਤਾ ਜੀ ਤੇ ਛੋਟੇ ਲਾਲਾਂ ਨੂੰ ਵੇਖ ਕੇ ਖੁਸ਼ ਹੋਇਆ। ਆਪਣੇ ਬੰਦਿਆਂ ਨੂੰ ਪਹਿਰੇ 'ਤੇ ਖੜ੍ਹਾ ਕਰ ਦਿੱਤਾ, ਮਾਤਾ ਜੀ ਆਪਣੇ ਪੋਤੇ ਨੂੰ ਲੈ ਕੇ ਕਿਤੇ ਹੋਰ ਨਾ ਚਲੇ ਜਾਣ। ਚੌਧਰੀ ਨੇ ਗੰਗੂ ਪਾਪੀ ਨੂੰ ਨਾਲ ਲੈ ਕੇ ਮੋਰਿੰਡੇ ਦੇ ਥਾਣੇਦਾਰ ਕੋਲ ਖ਼ਬਰ ਦਿੱਤੀ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਮਾਤਾ ਜੀ ਅਤੇ ਛੋਟੇ ਸਾਹਿਬਜ਼ਾਦੇ ਗੰਗੂ ਦੇ ਘਰ ਹਨ, ਨਾਲ ਚੱਲ ਕੇ ਫੜ ਲਵੋ, ਸਰਕਾਰ ਪਾਸੋਂ ਆਪ ਤੇ ਸਾਨੂੰ ਇਨਾਮ ਦਿਵਾਓ। ਥਾਣੇਦਾਰ ਜਾਨੀ ਖਾਂ ਅਤੇ ਮਾਨੀ ਖਾਂ ਆਪਦੇ ਨਾਲ ਸਿਪਾਹੀ ਲੈ ਕੇ ਗੰਗੂ ਦੇ ਘਰ ਪੁੱਜੇ। ਮਾਤਾ ਜੀ ਅਤੇ ਸਾਹਿਬਜ਼ਾਦੇ ਨੂੰ ਜੰਜੀਰ ਨਾਲ ਹੱਥ ਬੰਨ੍ਹ ਕੇ ਸਖ਼ਤ ਪਹਿਰੇ ਹੇਠ ਗੱਡੇ 'ਤੇ ਬਿਠਾ ਕੇ ਮੋਰਿੰਡੇ ਥਾਣੇ ਕੋਠੜੀ ਵਿੱਚੋਂ ਕੈਦ ਕਰ ਦਿੱਤਾ। ਉੱਥੇ ਉਹਨਾਂ ਨੂੰ ਭੁੱਖੇ ਪਿਆਸੇ ਰੱਖਿਆ ਤੇ ਸਰਹਿੰਦ ਵਿਖੇ ਵਜ਼ੀਰ ਖਾਂ ਨੂੰ ਖ਼ਬਰ ਦਿੱਤੀ ਕਿ ਹਕੂਮਤ ਦੇ ਬਾਗੀ ਗੁਰੂ ਗੋਬਿੰਦ ਸਿੰਘ ਜੀ ਦੇ ਮਾਤਾ ਜੀ ਅਤੇ ਛੋਟੇ ਸਾਹਿਬਜ਼ਾਦੇ ਸਾਡੀ ਕੈਦ ਵਿੱਚ ਹਨ। ਇਹ ਖਬਰ ਸੁਣ ਕੇ ਸੂਬਾ ਬਹੁਤ ਖੁਸ਼ ਹੋਇਆ। ਉਸ ਨੇ ਹੁਕਮ ਦਿੱਤਾ ਕਿ ਛੇਤੀ ਤੋਂ ਛੇਤੀ ਉਹਨਾਂ ਨੂੰ ਸਰਹੰਦ ਵਿਖੇ ਲਿਆਂਦਾ ਜਾਵੇ ਅਤੇ ਖਾਣ ਪੀਣ ਲਈ ਕੁਝ ਵੀ ਨਾ ਦਿੱਤਾ ਜਾਵੇ। ਵਜ਼ੀਰ ਖਾਂ ਦੇ ਹੁਕਮ ਅਨੁਸਾਰ ਉਹਨਾਂ ਨੂੰ ਮੋਰਿੰਡੇ ਦੇ ਗੱਡੇ 'ਤੇ ਬਿਠਾ ਸਖਤ ਪਹਿਰੇ ਹੇਠਾਂ ਸਰਹੰਦ ਲੈ ਕੇ ਆਂਦਾ। ਦੁਪਹਿਰ ਨੌਗਾਵਾਂ ਪਿੰਡ ਕੋਲ ਗੱਡਾ ਰੋਕਿਆ ਗਿਆ। ਮਾਤਾ ਜੀ ਅਤੇ ਸਾਹਿਬਜ਼ਾਦਿਆਂ ਨੂੰ ਵੇਖਣ ਲਈ ਲੋਕਾਂ ਦੀ ਭੀੜ ਇਕੱਠੀ ਹੋਈ। ਨੇੜੇ ਖੂਹ ਵਗ ਰਿਹਾ ਸੀ। ਮਾਤਾ ਜੀ ਨੇ ਪੀਣ ਲਈ ਪਾਣੀ ਮੰਗਿਆ, ਪਰ ਹਕੂਮਤ ਦੇ ਡਰ ਕਾਰਨ ਲੋਕਾਂ ਨੇ ਪਾਣੀ ਨਾ ਦਿੱਤਾ। ਇੱਥੋਂ ਗੱਡਾ ਚੱਲ ਕੇ ਬੱਸੀ ਪਠਾਣਾਂ ਦੇ ਕਿਲ੍ਹੇ ਵਿੱਚ ਰੋਕਿਆ ਗਿਆ। ਸਿਪਾਹੀ ਰੋਟੀ ਖਾਣ ਲੱਗ ਪਏ, ਪਰ ਮਾਤਾ ਜੀ ਤੇ ਸਾਹਿਬਜ਼ਾਦਿਆਂ ਨੂੰ ਖਾਣ ਲਈ ਕੁਝ ਵੀ ਨਾ ਦਿੱਤਾ।